ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਤੁਹਾਡੇ ਨਾਲ ਬਹੁਤ ਹੀ ਪਿਆਰੇ ਜਿਹੇ ਹੈਂਡ ਵਰਕ ਤੇ ਹੈਵੀ ਸੂਟਸ ਆ ਜਿਹੜੇ ਸ਼ੇਅਰ ਕਰ ਰਹੇ ਹਾਂ। ਜਿਵੇਂ ਕਿ ਸੀਜ਼ਨ ਆ ਗਿਆ ਹੈ ਤੇ ਸਾਰਿਆਂ ਨੂੰ ਜਿਹੜੇ ਨਵੇਂ-ਨਵੇਂ ਪਾਰਟੀ ਵੇਅਰ ਸੂਟਸ ਚਾਹੀਦੇ ਆ, ਸੋ ਉਸ ਤਰ੍ਹਾਂ ਦੇ ਆਪਾਂ ਸੂਟਸ ਆ ਜਿਹੜੇ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਕਿਉਂਕਿ ਹਰ ਵਾਰੀ ਆਪਾਂ ਕੁਛ ਨਾ ਕੁਛ ਨਵਾਂ ਬਣਾਉਣੇ ਆ। ਹੁਣ ਜਿਹੜੇ ਸੂਟਸ ਹੈਗੇ ਆਪਾਂ ਟਰਾਈ ਕਰ ਰਹੇ ਹਾਂ। ਸੋ ਅੱਜ ਕੱਲ੍ਹ ਜੋ ਵੀ ਪਾਰਟੀ ਵੇਅਰ ਸਟੱਫ ਚੱਲ ਰਿਹਾ ਜੀ, ਸ਼ਿਮਰ ਚੱਲ ਰਹੀ ਹੈਗੀ ਹੈ, ਕ੍ਰਸ਼ ਔਰ ਕ੍ਰਸ਼ ਚੱਲ ਰਹੀ ਹੈ, ਸੌਰੀ ਟਿਸ਼ੂ ਚੱਲ ਰਿਹਾ ਸਟੱਫ। ਸੋ ਜਿਹੜਾ ਇਹ ਕ੍ਰਸ਼ ਹੈ ਔਰ ਟਿਸ਼ੂ ਹੈ, ਇਹ ਸੇਮ ਜਿਹਾ ਹੀ ਫੈਬਰਿਕ ਹੈਗਾ, ਜਿਵੇਂ ਇਹ ਕ੍ਰਸ਼ ਟਿਸ਼ੂ ਹੈਗਾ। ਸੋ ਇਹਦੇ ਵਿੱਚ ਮੈਂ ਤੁਹਾਨੂੰ ਪਲੇਨ ਫੈਬਰਿਕ ਦਿਖਾਉਣੀ ਹੈ, ਇਸ ਤਰ੍ਹਾਂ ਲਾਈਨਸ ਹੈ ਔਰ ਇਹਦੇ ਵਿੱਚ ਬਹੁਤ ਹੀ ਪਿਆਰੇ ਜਿਹੇ ਕਲਰ ਹੈਗੇ ਆ। ਪਿਓਰ ਟਿਸ਼ੂ ਹੈ, ਕ੍ਰਸ਼ ਟਿਸ਼ੂ ਹੈ। ਸੋ ਇਹਦੇ ਤੇ ਆਪਾਂ ਟਰਾਈ ਕੀਤਾ ਜੀ ਬਿਲਕੁਲ ਨਵੇਂ ਜਿਹੇ ਡਿਜ਼ਾਈਨ ਬਣਾਉਣ ਲਈ। ਸੋ ਇਹ ਦੇਖੋ, ਇਹ ਬਹੁਤ ਹੀ ਡਿਫਰੈਂਟ ਜਿਹਾ ਜਿਹੜਾ ਸਾਰਾ ਵਰਕ ਹੈ, ਬਹੁਤ ਹੀ ਪਿਆਰਾ ਵਰਕ ਹੈ। ਇਸ ਤਰ੍ਹਾਂ ਇਹ ਨੀਚੇ ਤੋਂ ਲੈ ਕੇ ਉੱਪਰ ਤੱਕ ਜਿਹੜਾ ਵਰਕ ਹੈ। ਤੁਸੀਂ ਆਪਣਾ ਘੇਰਾ ਲੈਂਥ ਜੇ ਸੇਮ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ, ਆਪਣੇ ਘੇਰੇ ਲੈਂਥ ਦੇ ਅਕੋਰਡਿੰਗ ਹੈ ਜਿਹੜਾ ਇਹ ਬਣਾ ਸਕਦੇ ਹੋ। ਇਹ ਦੇਖੋ, ਇਹਦੇ ਨਾਲ ਜਿਹੜੀ ਬਾਟਮ ਹੋਊਗੀ, ਥੋੜਾ ਕਲਰ ਇਹ ਡਾਰਕ ਹੈ, ਲਾਈਟ ਆ ਰਿਹਾ ਪਿਕਚਰ 'ਚ। ਸੋ ਇਹ ਬਹੁਤ ਹੀ ਪਿਆਰਾ ਜਿਹੜਾ ਕਲਰ ਹੈ। ਇਸ ਤਰ੍ਹਾਂ ਇਹਦੇ ਨਾਲ ਪਲੇਨ ਤੁਸੀਂ ਕਰੇਬ ਦੀ ਬਾਟਮ ਲੱਗੂਗੀ ਜੀ। ਸੋ ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਇਹ ਦੇਖੋ। ਔਰ ਇਹਦਾ ਜਿਹੜਾ ਵਰਕ ਹੈਗਾ ਬਹੁਤ ਹੀ ਡਿਫਰੈਂਟ ਔਰ ਸਟਾਈਲਿਸ਼ ਵਰਕ ਹੈ। ਬਹੁਤ ਹੀ ਪਿਆਰੀ ਵਿੱਚ ਸਿੱਪੀ ਲਗਾ ਕੇ ਇਹਨੂੰ ਡਿਜ਼ਾਈਨ ਕੀਤਾ ਗਿਆ ਹੈ ਔਰ ਇਹਦੀਆਂ ਬਾਜੂ ਵੀ ਹੈਵੀ ਹੈ ਜੀ। ਸੋ ਇਹ ਡਿਜ਼ਾਈਨ ਬਹੁਤ ਹੀ ਪਿਆਰਾ ਹੈ ਜੀ। ਇਹਦੇ ਨਾਲ ਕਰੇਪ ਦੀ ਬਾਟਮ ਹੋਊਗੀ, ਦੁਪੱਟਾ ਤੁਸੀਂ ਔਰਗੈਂਜ਼ਾ ਜਾਂ ਟਿਸ਼ੂ ਵੀ ਲਗਾ ਸਕਦੇ ਹੋ ਇਹਦੇ ਨਾਲ, ਟਿਸ਼ੂ ਦਾ ਦੁਪੱਟਾ ਕਰਕੇ, ਕਿਉਂਕਿ ਆਲਰੇਡੀ ਸ਼ਾਈਨ ਵਾਲਾ ਸਟੱਫ ਹੈਗਾ, ਉਹ ਕਰ ਸਕਦੇ ਹੋ। ਔਰ ਇਹ ਦੇਖੋ ਜੀ, ਇਹ ਹੈਗਾ, ਇਹ ਵੀ ਗ੍ਰੀਨਿਸ਼ ਸ਼ੇਡ ਦੇ ਵਿੱਚ ਹੈ, ਇਹ ਵੀ ਕ੍ਰਸ਼ ਟਿਸ਼ੂ ਦੇ ਵਿੱਚ ਹੈ ਔਰ ਇਸ ਤਰ੍ਹਾਂ ਇਹਦਾ ਫੁੱਲ ਹੈਵੀ ਹੈ ਜਿਹੜਾ ਵਰਕ ਕੀਤਾ ਹੋਇਆ। ਇਹਨੂੰ ਤੁਸੀਂ ਅਗਰ ਕੱਟ ਵਰਕ ਕਰਵਾਉਣਾ ਚਾਹੁੰਦੇ ਹੋ ਤੇ ਕੱਟ ਵਰਕ ਵੀ ਹੋ ਜਾਏਗਾ। ਸੋ ਉਹਦੇ ਨਾਲ ਇਹ ਗ੍ਰੇਸਫੁਲ ਬਣੇਗਾ ਔਰ ਉੱਪਰ ਤੱਕ ਇਹਦੇ ਲਾਈਨਸ ਹੈ। ਤੁਸੀਂ ਇਸ ਤਰ੍ਹਾਂ ਇਹ ਬੈਕ ਤੇ ਹੈ ਜੀ, ਇਹ ਬੈਕ ਤੇ ਵੀ ਕੱਟ ਵਰਕ ਹੋਊਗਾ। ਫਰੰਟ ਮੈਂ ਤੁਹਾਨੂੰ ਦੁਬਾਰਾ ਦਿਖਾਉਣੀ ਹੈ, ਬਹੁਤ ਹੀ ਹੈਵੀ ਵਰਕ ਹੈ ਔਰ ਇਸ ਤਰ੍ਹਾਂ ਇਹਦੀਆਂ ਬਾਜੂ ਹੈਗੀਆਂ। ਇਹਦੇ ਨਾਲ ਵੀ ਗ੍ਰੀਨ ਕਲਰ ਦਾ ਜਿਵੇਂ ਇਹਦੇ ਨਾਲ ਦਾ ਬਾਟਮ ਹੋਊਗਾ ਕਰੇਪ ਦਾ ਔਰ ਦੁਪੱਟਾ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਰੋਗੇ, ਜਿਵੇਂ ਵੀ ਤੁਸੀਂ ਕਹੋਗੇ। ਓਨਲੀ ਸੂਟ ਲੈਣਾ ਤੁਸੀਂ ਸੂਟ ਲੈ ਸਕਦੇ ਹੋ, ਅਗਰ ਵਿਦ ਦੁਪੱਟਾ ਤੁਸੀਂ ਇਹਦਾ ਲੈਣਾ ਚਾਹੁੰਦੇ ਹੋ ਤਾਂ ਵਿਦ ਦੁਪੱਟਾ ਲੈ ਸਕਦੇ ਹੋ। ਸੋ ਇਹ ਬਹੁਤ ਹੀ ਹੈਵੀ ਕਨਸੈਪਟ ਹੈ, ਤੁਸੀਂ ਇਹ ਚੀਜ਼ਾਂ ਜਿਹੜੀਆਂ ਟਰਾਈ ਕਰ ਸਕਦੇ ਹੋ ਆਪਣੇ ਨਵੇਂ ਸੀਜ਼ਨ ਦੇ ਲਈ। ਸੋ ਨੈਕਸਟ ਹੈਗਾ ਜੀ ਮੈਂਗੋ ਸ਼ੇਡ ਦੇ ਵਿੱਚ ਹੈ।
ਜਾਰਜਟ ਦੇ ਉੱਪਰ ਬਣਿਆ ਹੋਇਆ ਹੈ। ਇਸ ਤਰ੍ਹਾਂ ਫੁੱਲ ਹੈਵੀ ਜਿਹੜਾ ਸੂਟ ਹੈ, ਇਸ ਤਰ੍ਹਾਂ ਗਲੇ ਦੇ ਉੱਪਰ ਤੱਕ ਵਰਕ ਹੈ ਜੀ ਇਹਦੇ। ਸੋ ਦੇਖੋ, ਬਹੁਤ ਹੀ ਪਿਆਰਾ ਇਹ ਡਿਜ਼ਾਈਨ ਹੈ ਔਰ ਇਹਦੇ ਨਾਲ ਆਪਾਂ ਜਿਹੜਾ ਔਰਗੈਂਜ਼ਾ ਜਿਵੇਂ ਇਹਦੇ ਵਿੱਚ ਵਰਕ ਦਿੱਤਾ ਹੋਇਆ, ਸੋ ਉਸੇ ਤਰ੍ਹਾਂ ਇਹਦੇ ਨਾਲ ਟਾਈ ਡਾਈ ਕੀਤਾ ਹੋਇਆ ਔਰ ਸਾਈਡਸ ਤੇ ਇਸ ਤਰ੍ਹਾਂ ਲੇਸ ਦਿੱਤੀ ਹੋਈ ਹੈ। ਸੋ ਇਹ ਬਹੁਤ ਹੀ ਪਿਆਰਾ ਜਿਹਾ ਔਰ ਡਿਫਰੈਂਟ ਕਨਸੈਪਟ ਹੈ, ਤੁਸੀਂ ਇਹਨੂੰ ਬਣਾ ਸਕਦੇ ਹੋ। ਨੈਕਸਟ ਹੈਗਾ ਜਿਵੇਂ ਪਾਰਟੀ ਵੀਅਰ ਸੂਟ ਹੀ ਹੈ ਜੀ। ਸੋ ਇਸ ਤਰ੍ਹਾਂ ਇਹ ਨੀਚੇ ਘੇਰੇ ਤੇ ਡਿਜ਼ਾਈਨਿੰਗ ਆਉਂਦੀ ਹੈ ਔਰ ਉੱਪਰ ਤੱਕ ਇਸ ਤਰ੍ਹਾਂ ਇਹ ਡਿਜ਼ਾਈਨ ਹੈ ਜੀ। ਇਸ ਤਰ੍ਹਾਂ। ਸੋ ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਹੈ ਔਰ ਬਹੁਤ ਹੀ ਪਿਆਰਾ ਜਿਹਾ ਵਰਕ ਹੈ। ਸੋ ਤੁਸੀਂ ਇਹ ਵੀ ਟਰਾਈ ਕਰ ਸਕਦੇ ਹੋ। ਇਹਦੇ ਨਾਲ ਆਪਾਂ ਓਨਲੀ ਚਨੌਨ ਦੁਪੱਟਾ ਵਿਦ ਲੇਸਿਸ ਦਿੱਤੀਆਂ ਹੋਈਆਂ। ਸੋ ਇਹ ਵੀ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਜੀ, ਇਹਨੂੰ ਵੀ ਤੁਸੀਂ ਟਰਾਈ ਕਰ ਸਕਦੇ ਹੋ। ਸੋ ਆਪਾਂ ਜਿਵੇਂ ਵੀ ਸੂਟਸ ਤੁਹਾਡੇ ਨਾਲ ਬਣ ਰਹੇ ਆ ਜੀ, ਸਾਰਿਆਂ ਦੇ ਆਰਡਰ ਰੈਡੀ ਹੋ ਰਹੇ ਆ, ਸੋ ਉਹਨਾਂ ਨੂੰ ਟਰਨ ਬਾਈ ਟਰਨ ਭੇਜ ਰਹੇ ਆ। ਸੋ ਇਸੇ ਤਰ੍ਹਾਂ ਦੇ ਆਰਡਰ ਕਰਨ ਲਈ ਜੀ ਆਪਣੇ ਕੋਲੇ ਜਿਹੜਾ WhatsApp number ਹੈਗਾ 7589231377 ਤੇ ਜਾ ਕੇ ਤੁਸੀਂ ਸਕਰੀਨਸ਼ਾਟ ਭੇਜ ਕੇ ਪ੍ਰਾਈਸ ਜਾਣ ਸਕਦੇ ਹੋ ਔਰ then ਆਪਣਾ ਆਰਡਰ ਜਿਹੜਾ ਫਾਈਨਲ ਕਰ ਸਕਦੇ ਹੋ। ਸੋ ਜੀ ਇੰਨਾ ਸਾਰਾ ਪਿਆਰ ਦੇਣ ਲਈ, ਜੋ ਆਪਾਂ ਕੱਲ੍ਹ ਵੀਡੀਓ ਪਾਈ ਸੀ ਉਹਦੇ ਵਿੱਚੋਂ ਸਾਰੇ ਪੀਸ ਆ ਜਿਹੜੇ ਸੋਲਡ ਆਊਟ ਹੋ ਗਏ ਆ। ਸੋ ਆਪਾਂ ਕੋਸ਼ਿਸ਼ ਕਰਾਂਗੇ ਇਸੇ ਤਰ੍ਹਾਂ ਦੀਆਂ ਅੱਗੇ ਵੀਡੀਓ ਪਾਉਣ ਦੀ। ਤੁਹਾਡੇ ਕੋਲ ਜੋ ਵੀ ਪਲੇਨ ਸਟੱਫ ਆਪਾਂ ਤੁਹਾਨੂੰ ਉਹ ਵੀ ਸ਼ੋਅ ਕਰਾਂਗੇ। ਸੋ ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਹੈ ਜਿਹੜਾ ਕੋਈ ਵੀ ਵਰਕ ਕਰਵਾ ਸਕਦੇ ਹੋ ਔਰ ਅਗਰ ਤੁਸੀਂ ਸਾਨੂੰ ਵੀ ਤੁਸੀਂ ਆਪਣੀ ਰੇਂਜ ਦੱਸ ਦੋਗੇ ਕਿ ਸਾਨੂੰ ਇਸ ਰੇਂਜ 'ਚ ਜਿਹੜਾ ਵਰਕ ਚਾਹੀਦਾ, ਸੋ ਆਪਾਂ ਉਸ ਤਰ੍ਹਾਂ ਦਾ ਵੀ ਤੁਹਾਨੂੰ ਜਿਹੜਾ ਵਰਕ ਕਰਵਾ ਦਾਂਗੇ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਡਿਜ਼ਾਈਨ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.